ਲਓ ਮਿੱਤਰੋ, ਸਿਸਟਮ ਆਪਾਂ ਕਰ ਲਿਆ ਤਿਆਰ। ਲੈ ਲਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਕਰਨ ਜਾ ਰਹੇ ਹਾਂ ਐਕਸਪੈਰੀਮੈਂਟ। ਅਸਲ 'ਚ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਸੀ YouTube ਤੇ ਉਸ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ। ਇਹ ਜਿਹੜਾ ਐਕਸਪੈਰੀਮੈਂਟ ਆ ਜਾਂ ਇਹਨੂੰ ਤਰੀਕਾ ਕਹਿ ਲਓ, ਇਹ ਰਿਲੇਟਡ ਹੈਗਾ ਖਾਦ ਦੇ। ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਖਾਦ ਪਾਉਣ ਦੇ ਬਹੁਤ ਸਾਰੇ ਤਰੀਕੇ ਆ। ਕਈ ਬੰਦੇ ਬਾਲਟੀਆਂ ਨਾਲ ਪਾਉਂਦੇ ਆ, ਕਈ ਵਗਦੇ ਪਾਣੀ ਦੇ ਵਿੱਚ ਥੋੜ੍ਹੀ ਥੋੜ੍ਹੀ ਖਾਦ ਪਾਈ ਜਾਂਦੇ, ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ। ਪਰ ਜਿਹੜਾ ਪੁਰਾਣਾ ਬੇਸਿਕ ਤਰੀਕਾ ਆ, ਉਹ ਇਹੀ ਆ ਕਿ ਬੋਰੇ ਦੀ ਝੋਲੀ ਬਣਾ ਕੇ ਉਹਦੇ ਵਿੱਚ ਜਿੰਨੀ ਖਾਦ ਪੈਂਦੀ ਆ, 10 ਕਿਲੋ, 15 ਕਿਲੋ, 20 ਕਿਲੋ ਜਾਂ 30 ਕਿਲੋ ਖਾਦ ਪਾ ਕੇ ਖੇਤ ਦੇ ਵਿੱਚ ਖਿਲਾਰਨੀ। ਚਾਹੇ ਕਿਉਂ ਨਾ ਇਹ ਤਰੀਕਾ ਅਜ਼ਮਾ ਕੇ ਦੇਖਿਆ ਜਾਵੇ ਕਿ ਇਹ ਸਹੀ ਆ, ਕਿੰਨਾ ਕੁ ਵਧੀਆ ਆ। ਆਪਾਂ ਹੁਣ ਇਸ ਤਰੀਕੇ ਨੂੰ ਅਪਣਾਵਾਂਗੇ ਤੇ ਖਾਦ ਪਾ ਕੇ ਦੇਖਾਂਗੇ ਤੇ ਕੀ ਰਿਜ਼ਲਟ ਆਉਂਦੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਸ ਵਾਸਤੇ ਚਾਹੀਦਾ ਆਪਾਂ ਨੂੰ ਇੱਕ ਖਾਦ ਦਾ ਖਾਲੀ ਬੋਰਾ ਤੇ ਇੱਕ ਚਾਹੀਦੀ ਕੈਂਚੀ, ਤੇ ਉਹਨੂੰ ਇਸ ਤਰੀਕੇ ਦੇ ਨਾਲ ਲੈਣਾ ਆ ਕੱਟ।
ਇੱਕ ਆਹ ਉਹ YouTube ਤੇ ਟ੍ਰੈਂਡਿੰਗ 'ਚ ਆ, ਕਹਿੰਦੇ ਏਦਾਂ ਖਾਦ ਪਾ ਕੇ ਦੇਖੋ। ਮੈਂ ਕਿਹਾ ਹੁਣ ਆਪਾਂ ਹੀ ਪੰਗਾ ਲਵਾਂਗੇ। ਝੋਲੀ ਨਾਲ ਕਾਮਯਾਬ ਆ ਕਹਿੰਦੇ। ਲਓ ਖਾਦ ਤੇ ਪਾਣੀ ਦਾ ਛਿੱਟਾ।
ਹਾਂ।
ਹੋਰ ਕੀ, ਇਹਨੂੰ ਪਤਾ ਕੀ ਕਰੇ, ਜੇ ਤਾਂ ਹੋ ਗਈ ਇਹ ਕਾਮਯਾਬ। ਜਿਹੜਾ ਬੋਰਾ ਆ, ਇਹ ਸਾਈਡਾਂ ਦਾ ਆਪਾਂ ਲੈਣਾ ਸੀ। ਬਾਲਟੀ ਪਾ ਲੈਣੀ ਥੋੜ੍ਹੀ ਬੜੀ, ਚੱਲ ਹੁਣ ਆਪਾਂ ਛੋਟੀ ਪਾਈ ਆ ਕਿ ਚੱਕਣੀ ਸੌਖੀ ਹੋ ਜਾਵੇ। ਤੇ ਹੁਣ ਖਾਦ ਪਾ ਕੇ ਦੇਖਦੇ ਆਂ।
ਮੈਨੂੰ ਲੱਗਦਾ
ਲੈ। ਫਟ ਗਿਆ ਬੋਰਾ। ਆ ਬੋਰੇ, ਇੱਕ ਮਿੰਟ, ਇੱਕ ਮਿੰਟ। ਕਾਮਯਾਬ ਆ ਬਈ, ਕਾਮਯਾਬ ਆ।
ਲਓ ਵੀ ਮਿੱਤਰੋ, ਤਰੀਕਾ ਤਾਂ ਆਪਣਾ ਹੋ ਗਿਆ ਕਾਮਯਾਬ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਹੁਣ ਜਿਹੜਾ ਆਪਾਂ ਇਹ ਤਰੀਕਾ ਅਪਣਾਇਆ, ਇਹਦੇ ਥੋੜ੍ਹੇ ਫਾਇਦੇ ਵੀ ਆ ਤੇ ਥੋੜ੍ਹੇ ਨੁਕਸਾਨ ਵੀ ਆ। ਪਹਿਲਾਂ ਮੈਂ ਫਾਇਦੇ ਗਿਣਾਉਂਦਾ। ਪਹਿਲਾ ਫਾਇਦਾ ਇਹ ਆ ਕਿ ਜਿੱਦਾਂ ਹੁਣ ਆਪਾਂ ਸਾਰਿਆਂ ਨੂੰ ਪਤਾ ਆ, ਜਦੋਂ ਆਪਾਂ ਝੋਲੀ ਹੁੰਦੀ ਆ, ਉਹ ਇੱਕ ਮੋਢੇ ਤੇ ਰਹਿੰਦੀ ਆ, ਹਨਾ। ਤੁਸੀਂ ਇੱਕ ਖੇਤ ਪਾਇਆ, ਦੋ ਖੇਤ ਪਾਏ, ਤਿੰਨ ਖੇਤ ਪਾਏ, ਕਿਤੇ ਨਾ ਕਿਤੇ ਜਾ ਕੇ ਤੁਹਾਡਾ ਮੋਢਾ ਜਿਹੜਾ ਉਹ ਥਕਾਵਟ ਮਹਿਸੂਸ ਕਰਦਾ ਨਹੀਂ। ਕਈ ਵੇਲੇ ਆਪਾਂ ਤੋਂ ਬੈਲੈਂਸ ਵੀ ਨਹੀਂ ਰਹਿੰਦਾ, ਬਾਰ-ਬਾਰ ਇੱਦਾਂ ਝੋਲੀ ਚੱਕਣੀ ਪੈਂਦੀ, ਹੈ ਨਾ। ਪਰ ਜਦੋਂ ਆਪਾਂ ਇਹ ਤਰੀਕਾ ਅਪਣਾਉਂਦੇ ਆ, ਉਹਦੇ ਨਾਲ ਕੀ ਹੁੰਦਾ, ਜਿਹੜਾ ਸਾਰਾ ਖਾਦ ਦਾ ਵੇਟ ਵਾ, ਉਹ ਆਪਣੀ ਬਾਡੀ ਦੇ ਉੱਤੇ ਬੈਲੈਂਸ ਹੋ ਜਾਂਦਾ। ਤੇ ਦੂਸਰਾ ਫਾਇਦਾ ਇਹਦਾ ਇਹ ਆ, ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ, ਜਦੋਂ ਆਪਾਂ ਝੋਲੀ ਦੇ ਵਿੱਚੋਂ ਰੁੱਗ ਭਰ ਕੇ ਖਾਦ ਕੱਢਦੇ ਆ, ਉਹ ਕਿਤੇ ਨਾ ਕਿਤੇ ਖਾਦ ਦਾ ਕੁਛ ਕੁ ਹਿੱਸਾ ਆਪਣੇ ਪੈਰਾਂ ਦੇ ਵਿੱਚ ਡਿੱਗਦਾ ਰਹਿੰਦਾ, ਜੋ ਕਿ ਅੱਗੇ ਜਾ ਕੇ ਫਸਲ ਨੂੰ ਨੁਕਸਾਨ ਪਹੁੰਚਾਉਂਦਾ। ਤਰੀਕੇ ਨਾਲ ਅਪਣਾਈ, ਜਿਹੜੀ ਇੱਕ ਗੱਲ ਮੈਨੂੰ ਵਧੀਆ ਇਹ ਲੱਗੀ ਕਿ ਜਦੋਂ ਆਪਾਂ ਖਾਦ ਪਾਉਂਦੇ ਆ, ਇਹਦੇ ਨਾਲ ਉਹ ਜਿਹੜੀ ਖਾਦ ਪੈਰਾਂ ਦੇ ਵਿੱਚ ਡਿੱਗਦੀ ਆ, ਉਹ ਬਹੁਤ ਘੱਟ ਸੀ। ਤੇ ਇਹ ਚੀਜ਼ ਜਿਹੜੀ ਆ ਵਧੀਆ ਲੱਗੀ ਆ। ਇਹ ਜਿਹੜੇ ਦੋ ਫਾਇਦੇ ਆ। ਨੁਕਸਾਨ ਤਾਂ ਮੇਰੇ ਹਿਸਾਬ ਨਾਲ ਕੋਈ ਏਡਾ ਵੱਡਾ ਹੈ ਨਹੀਂਗਾ। ਕਈ ਵੇਲੇ ਇੱਦਾਂ ਹੋ ਸਕਦੀ ਆ, ਜਿਹੜੀ ਆਪਾਂ ਝੋਲੀ ਜਿਹੀ ਬਣਾਈ ਆ, ਉਹ ਗੋਡਿਆਂ ਦੇ ਵਿੱਚ ਜ਼ਿਆਦਾ ਵੱਜੇ, ਕਿਤੇ ਨਾ ਕਿਤੇ ਤੁਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਆ। ਇਸ ਚੀਜ਼ ਦਾ ਵੀ ਹੱਲ ਹੈਗਾ ਆ। ਮੰਨ ਲਓ ਤੁਸੀਂ ਇਹ ਜਿਹੜਾ ਬੋਰਾ ਆਪਾਂ ਕੱਟਿਆ ਆ, ਇਸ ਨੂੰ ਆਪਣੇ ਹਾਈਟ ਦੇ ਅਕੋਰਡਿੰਗ ਕੱਟ ਸਕਦੇ ਆ, ਆਪਾਂ ਨੂੰ ਤੁਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਹੋ ਸਕੇ। ਬਾਕੀ ਜੇ ਤੁਸੀਂ ਵਿੱਚ ਬਾਲਟੀ ਰੱਖ ਕੇ ਪਾਉਂਦੇ ਆ, ਉਹ ਵੀ ਬੈਟਰ ਆ। ਜੇ ਉੱਦਾਂ ਹੀ ਇਸ ਦੇ ਵਿੱਚ ਖਾਦ ਪਾ ਦਿੰਦੇ ਆ, ਤਾਂ ਵੀ ਅਸੀਂ ਦੋਹੇ ਤਰੀਕਿਆਂ ਨਾਲ ਪਾ ਕੇ ਦੇਖੀ ਆ, ਸਾਨੂੰ ਤਾਂ ਵਧੀਆ ਲੱਗਾ ਵੀ ਐਕਸਪੈਰੀਮੈਂਟ ਸਾਡਾ ਕਾਮਯਾਬ ਹੋਆ। ਤੇ ਇੱਕ ਨੁਕਸਾਨ, ਬਾਕੀ ਤਾਂ ਸਾਰਾ ਕੁਝ ਠੀਕ ਆ, ਵਧੀਆ, ਭਾਰ ਭੂਰ ਕਿਤੇ ਨਹੀਂ ਜ਼ਿਆਦਾ ਜ਼ੋਰ ਪੈਂਦਾ। ਇੱਦਾਂ ਝੋਲੀ ਦੇ ਵਿੱਚ ਜੋ ਆਪਣੀ ਖਾਦ ਮੁੱਕ ਜਾਂਦੀ ਆ, ਆਪਾਂ ਝੋਲੀ ਨੂੰ ਐਂ ਕਰ ਲੈਂਦੇ ਹਨਾ, ਇਹਦੇ 'ਚ ਉਹ ਨਹੀਂ ਕਰ ਹੋਣਾ। ਇਹ ਤੁਸੀਂ ਇੱਦਾਂ ਕਰੋਗੇ, ਖਾਦ ਉੱਥੇ ਰਹਿਣੀ ਹੈ, ਇਹਦੇ ਵਿੱਚ ਫਿਰ ਹੱਥ ਜ਼ਿਆਦਾ ਨੀਵਾਂ ਚੱਕਣਾ ਪੈਣਾ।